ਬੰਦੇ ਨੇ ਇੱਕ ਗੱਲ ਕਹੀ ਸੀ, ਕਿਸੇ ਸਟੇਟ ਦਾ ਮੁੱਖ ਮੰਤਰੀ, ਮੈਂ ਨਾਂ ਨਹੀਂ ਉਹਦਾ ਲੈਣਾ।
ਆ ਨਾ ਨਾ ਲਈ।
ਉਹ ਕਹਿੰਦਾ ਵੀ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਹਾਲਾ ਫੇਰ।
ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ, ਮੱਤ ਮਾਰਦਾ ਹੈ।
ਫੇਰ ਬਾਈ।
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ, ਕਿਸਾਨਾਂ ਦੇ ਤੰਬੂ ਤੋੜਨ ਪੈ ਗਿਆ।
ਦੁਰ ਫਿੱਟੇ ਮੂੰਹ।
ਕਹਿੰਦਾ ਪੀਲਾ ਪੰਜਾ ਚੱਲੂਗਾ ਜੀ।
ਲਾਣਤੀ ਨਾ ਹੋਵੇ।
ਪੀਲਾ ਪੰਜਾ ਤਾਂ ਕਹਿੰਦਾ ਸੀਗਾ ਤਸਕਰਾਂ ਤੇ ਚੱਲੂਗਾ, ਇਹਨੇ ਕਿਸਾਨਾਂ ਤੇ ਚਲਾਤਾ।
ਬਸ ਕਰਿਆ ਕਰ। ਹਲਾ ਲਾਣਤੀ ਆ।
ਉਹ ਪਤਾ ਨਹੀਂ ਕਿਹੜੇ ਚਿੱਟੇ ਵੇਚਦੇ ਸੀਗੇ ਜਿਨ੍ਹਾਂ ਦੇ ਮਗਰ ਪੈ ਗਿਆ ਇਹ।
ਬਸ ਕਰ ਜਾ। ਲਾਣਤੀ ਨਾ ਹੋਵੇ। ਉਹ ਬਸ ਕਰਿਆ ਕਰ।
ਉਹਲੇ ਮੱਤ ਤੋਂ ਯਾਦ ਆਇਆ ਈ, ਮੱਤ ਤੋਂ ਯਾਦ ਆਇਆ, ਹੋਲੇ ਮਹੱਲੇ ਵਾਲੇ ਦਿਨ ਇਹ ਆਨੰਦਪੁਰ ਸਾਹਿਬ ਚੱਲ ਗਿਆ ਮੱਥਾ ਟੇਕਣ।
ਆਹਾ। ਆਹੋ। ਆ ਮੱਥਾ ਟੇਕਣ ਗਏ ਆ, ਮੱਥਾ ਟੇਕਣ ਗਏ।
ਮੱਥਾ ਟੇਕਣ ਗਿਆ, ਮੇਰੀ ਤਾਈ ਵੀ ਗਈ ਸੀ।
ਅੱਛਾ।
ਉਹ ਬਜ਼ੁਰਗਾਂ ਦਾ ਤਾਂ ਹੁਣ ਤੈਨੂੰ ਪਤਾ, ਆਪਣੇ ਪੰਜਾਬ ਦੇ ਬਜ਼ੁਰਗ ਆ, ਉਹ ਆਸ਼ੀਰਵਾਦ ਦੇ ਦਿੰਦੇ ਤਾਂ ਦੁਸ਼ਮਣਾਂ ਨੂੰ ਵੀ ਦੇ ਦਿੰਦੇ।
ਆ ਦੇ ਦਿੰਦੇ, ਦੇ ਦਿੰਦੇ ਵੀ ਸੁਭਾਅ ਆ।
ਤਾਈ ਕਹਿੰਦੀ ਲੈ ਪੁੱਤ ਆਇਆ ਏ ਤੇ ਹੁਣ ਮੱਤ ਲੈ ਕੇ ਜਾਈਂ।
ਹਲਾ ਮੱਤ ਲੈ ਕੇ ਆਇਆ ਫਿਰ।
ਮੱਤ ਨਹੀਂ ਕੱਲੀ ਦੇਗ ਲੈ ਕੇ ਹੀ ਮੁੜਿਆ ਆ।
ਬਸ ਕਰਿਆ ਕਰ।
ਇਹੋ ਜੀ ਮੱਤ ਲੈ ਕੇ ਆਇਆ, ਪੁੱਠੀ ਮੱਤ ਵੱਜ ਗਈ ਆ।
ਹਲੋ ਕਿਵੇਂ ਬਾਈ?
ਆਉਂਦੇ ਹੀ ਕਿਸਾਨਾਂ ਨੂੰ ਚੱਕ ਕੇ ਨੇ ਜੇਲ੍ਹ 'ਚ ਪਾਤਾ, ਬਜ਼ੁਰਗ ਔਰਤਾਂ ਨੂੰ ਵੀ ਜੇਲ੍ਹ 'ਚ ਤੁੰਨਿਆ।
ਉਹ ਦੂਰ ਫਟੇ ਮੂੰਹ। ਅੱਛਾ।
ਉਹ ਮੱਤ ਆਨੰਦਪੁਰ ਦੀ ਹੋ ਹੀ ਨਹੀਂ ਸਕਦੀ, ਉਹ ਤਾਂ ਨਾਗਪੁਰ ਵਾਲੀ ਲੱਗਦੀ ਆ।
ਉਹ ਕਿੱਥੋਂ ਵਾਲੀ ਆ? ਬਸ ਕਰਿਆ ਕਰ।
ਆਨੰਦਪੁਰ ਵਾਲੀ ਮੱਤ ਤਾਂ ਕੁਰਬਾਨੀਆਂ ਵਾਲੀ ਐ, ਜ਼ੁਲਮ ਦੇ ਖਿਲਾਫ ਲੜਨ ਵਾਲੀ ਐ, ਬਹਾਦਰੀ ਵਾਲੀ ਐ, ਅਣਖ ਵਾਲੀ ਐ।
ਸਹੀ ਗੱਲ ਆ। ਉਹ ਉਹ ਲਾੜ ਦੀ ਉਹ ਸਹੀ ਗੱਲ। ਉਹ ਲਾੜ ਦੀ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਓਏ ਉਦੋਂ ਇਹਨਾਂ ਨੇ ਕਿਹਾ ਸੀ ਕਿ ਬਾਈ ਦੀਆਂ ਬਾਈ ਫਸਲਾਂ ਐਮਐਸਪੀ ਤੇ ਚੱਕਾਂਗੇ।
ਆਹੋ, ਨਾ ਨਾ ਫਸਲਾਂ ਫੁਸਲਾਂ ਨਹੀਂ ਚੱਕੀਆਂ, ਕਿਸਾਨ ਚੱਕ ਲਏ।
ਹਲਾ ਚੱਕਿਆ। ਬਸ।
ਲਾਹੌਰ ਸੁਣ ਲੈ, ਆਨੰਦਪੁਰ ਤੋਂ ਬਾਅਦ ਸਿੱਧਾ ਖਟਕੜ ਕਲਾਂ ਜਾ ਵੜਿਆ।
ਆਹਾ। ਹਲਾ।
ਖਟਕੜ ਕਲਾਂ ਜਾ ਵੜਿਆ ਤੇ ਭਗਤ ਸਿੰਘ ਦੇ ਬੁੱਤ ਮੂਹਰੇ ਬਹਿ ਗਿਆ।
ਹਲਾ ਤੇ ਪੁੱਤ ਜੇ ਪੁੱਤ ਜਾਗ ਪੈਂਦਾ।
ਉਹਨੇ ਜੁੱਤੀ ਬੜੀ ਵਰਾਉਣੀ ਸੀ, ਉਹਨੇ ਕਹਿਣਾ ਸੀ ਮਾਮਾ ਕਰਕੇ ਕੀ ਆਇਆ ਏ ਤੂੰ, ਮੈਂ ਤਾਂ ਲੋਕਾਂ ਦੀ ਖਾਤਰ ਜਾਨ ਕੁਰਬਾਨ ਕਰਤੀ, ਤੂੰ ਲੋਕਾਂ ਨੂੰ ਚੱਕ ਚੱਕ ਜੇਲ੍ਹਾਂ 'ਚ ਪਾਈ ਜਾਂਦਾ,
ਬਸ ਕਰਿਆ ਕਰ। ਲਾਹਣਤੀ ਨਾ ਹੋਵੇ ਤਾਂ। ਬਸ ਕਰਿਆ ਕਰ। ਓਏ ਲਾਹਣ ਦਿਆ, ਐਡੇ ਮਾੜੇ ਕੰਮ ਕਰਕੇ ਤੇ ਐਡੇ ਮਹਾਨ ਬੰਦੇ ਦੇ ਪੈਰਾਂ 'ਚ ਜਾ ਕੇ ਬਹਿ ਗਿਆ ਈ।
ਤੂੰ ਪੈਰਾਂ ਨੂੰ ਰੋਈ ਜਾਂਦਾ, ਇਹ ਪੰਜਾਬ ਦੀਆਂ ਜੜ੍ਹਾਂ 'ਚ ਬੈਠਣ ਨੂੰ ਫਿਰਦਾ।
ਗੁਰ ਫਿੱਟੇ ਮੂੰਹ।
ਤਿੰਨ ਸਾਲਾਂ ਦਾ ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ, ਹੋਰ ਕੁਝ ਕਰਦਾ ਹੀ ਨਹੀਂਗਾ।
ਬਸ ਕਰਿਆ ਕਰ। ਉਹ ਲਾਹਣ।